thank <laughs> you বাল্মিকি হর হর বাল্মিকি আজ ਮੈਂ বাল্মਿਕੀ تیرਥ ਅਮ੍ਰਿਤਸਰ ਦੇ ਵਿੱਚ ਹਾਜ਼ਰ ਹੋਇਆ ਉਹ ਅੱਜ ਬੜੀ ਦੁੱਖ ਭਰੀ ਖਬਰ ਇਹ ਹੈ ਕਿ ਕੇਰਲਾ ਹਾਈ ਕੋਰਟ ਨੇ ਭਗਵਾਨ ਵਾਲਮੀਕੀ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਹੈ ਇਹ ਜਿਹੜੀ ਪਟੀਸ਼ਨ ਹੈ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਰਿਹਾ ਹਾਂ ਉਹ ਮੈਂ ਚਾਹਾਂਗਾ ਕਿ ਕੈਮਰਾ ਇਹਨੂੰ ਫਰੇਮ 'ਚ ਲੈ ਲੇ। ਔਰ ਕੇਰਲਾ ਹਾਈ ਕੋਰਟ ਦੇ ਜੱਜ ਨੇ ਜਿਹੜੀ ਟਿੱਪਣੀ ਕੀਤੀ ਹੈ ਉਹਨੇ ਕਿਹਾ ਕਿ ਅੱਜ ਜ਼ਰੂਰਤ ਜਿਹੜੇ ਲੋਕ ਕ੍ਰਿਮੀਨਲ ਹੈ ਉਹਨਾਂ ਦੀ ਸੁਣਾਈ ਕਰ ਰਹੀ ਸੀ ਹਾਈ ਕੋਰਟ ਔਰ ਉਹ ਸੁਣਾਈ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਜਿਹੜਾ ਵਿਅਕਤੀ ਇਹ ਕ੍ਰਿਮਿਨਲ ਹੈ ਜਿਹੜਾ ਵਿਅਕਤੀ ਅਪਰਾਧੀ ਹੈ ਉਹ ਸੁਧਰ ਸਕਦਾ ਹੈ ਕਿਉਂਕਿ ਭਗਵਾਨ ਵਾਲਮੀਕੀ ਵੀ ਅਪਰਾਧੀ ਸੀਗੇ ਔਰ ਭਗਵਾਨ ਵਾਲਮੀਕ ਵੀ ਲੁੱਟਾ ਖੋਵਾ ਕਰਦੇ ਸੀ ਇਹ ਟਿੱਪਣੀ ਦੇ ਉੱਪਰ ਇਹ ਸਮਾਜ ਨੂੰ ਬਹੁਤ ਭਾਰੀ ਅਤਰਾਜ ਹੈ ਔਰ ਅਸੀਂ ਇਹਦੀ ਨਖੇਦੀ ਕਰਦੇ ਆਂ ਔਰ ਸਮਾਜ ਕਦੀ ਵੀ ਇਹੋ ਜੀਆਂ ਟਿੱਪਣੀਆਂ ਨੂੰ ਬਰਦਾਸ਼ਤ ਨਹੀਂ ਕਰੇਗਾ ਔਰ ਮੈਂ ਜਿਹੜਾ ਦੇਸ਼ ਦਾ ਸੁਪਰੀਮ ਕੋਰਟ ਹੈ ਉਹਦੇ ਚੀਫ ਜਸਟਿਸ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਹ ਜਿਹੜੀ ਟਿੱਪਣੀ ਹੈ ਇਹ ਟਿੱਪਣੀ ਮੈਂ ਤੁਹਾਨੂੰ ਦਿਖਾ ਰਿਹਾ ਕਿ ਜਿਹੜੀ ਹਾਈ ਕੋਰਟ ਦੇ ਇਹ ਤੁਹਾਡੇ ਜੱਜ ਨੇ ਟਿੱਪਣੀ ਕੀਤੀ ਹੈ ਇਹ ਫਰੇਮ ਦੇ ਵਿੱਚ ਇਹ ਤੁਹਾਨੂੰ ਦਿਖਾ ਰਿਹਾ ਹਾਈ ਕੋਰਟ ਦੇ ਇਹ ਜੱਜ ਦੀ ਟਿੱਪਣੀ ਇਹ ਸ਼ਰਮਸਾਰ ਟਿੱਪਣੀ ਹੈ ਔਰ ਇਸ ਟਿੱਪਣੀ ਦੇ ਵਿੱਚ ਉਹਨੇ ਕਿਹਾ ਕਿ ਭਗਵਾਨ ਵਾਲਮੀਕ ਦੇ ਉੱਪਰ ਜਿਹੜੇ ਅਪਸ਼ਬਦ ਬੋਲੇ ਆ ਅਸੀਂ ਉਹਦੀ ਨਖੇਦੀ ਕਰਦੇ ਆ ਅਸੀਂ ਚਾਹੁੰਦੇ ਆ ਕਿ ਸੁਪਰੀਮ ਕੋਰਟ ਫੌਰੀ ਤੌਰ ਤੇ ਇਹਦਾ ਸੰਗਿਆਨ ਲਏ ਔਰ ਅਸੀਂ ਦੇਸ਼ ਦੀ ਪਾਰਲੀਮੈਂਟ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਵੀ ਅਪੀਲ ਕਰਦੇ ਆ ਕਿ ਇਹ ਪਾਰਲੀਮੈਂਟ ਦੇ ਵਿੱਚ ਇਸ ਮਸਲੇ ਨੂੰ ਚੁੱਕਿਆ ਜਾਏ ਤਾਂ ਕਿ ਇਹ ਅੱਗੇ ਤੋਂ ਅਸੀਂ ਚਾਹੁੰਦੇ ਨਹੀਂ ਆ ਕਿ ਜੁਡੀਸ਼ਲੀ ਦੇ ਨਾਲ ਅਸੀਂ ਕੋਈ ਕਨਫਲਿਕਟ ਕਰੀਏ ਸਮਾਜ ਨੂੰ ਸੰਘਰਸ਼ ਤੇ ਉਤਰਨਾ ਪਵੇ ਸਮਾਜ ਨੂੰ ਜੁਡੀਸ਼ਲੀ ਤੇ ਵਿਰੋਧ ਤੇ ਉੱਪਰ ਉਤਰਨਾ ਪਵੇ ਉਸ ਤੋਂ ਪਹਿਲੇ ਅਸੀਂ ਚਾਹੁੰਦੇ ਆ ਕਿ ਹਾਈ ਕੋਰਟ ਦੇ ਚੀਫ ਜਸਟਿਸ ਫੌਰੀ ਤੌਰ ਤੇ ਤੇ ਕਾਰਵਾਈ ਕਰੇ ਡਾਕਟਰ ਸਾਹਿਬ ਲੱਗਦਾ ਨਹੀਂ ਹੈ ਕਿ ਜਿਹੜਾ ਐਡਾ ਵੱਡਾ ਜਿਹੜਾ ਸੰਗਠਨ ਆ ਤੀਰਥ ਆ ਉਹਦੇ ਤੇ ਇੰਨੀ ਵੱਡੀ ਟਿੱਪਣੀ ਕਰਨੀ ਜਿਹੜੀ ਆ ਉਹ ਬੜੀ ਇੱਕ ਨਿੰਦਨਯੋਗ ਹੈ ਮੈਂ ਸਮਝਦਾ ਕਿ ਸ਼ਰਮਸਾਰ ਹੈ ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਏ ਘੱਟ ਪਿਛਲੇ ਦਿਨੀ ਦੇਖਿਆ ਕਿ ਭੀਮਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਵੀ ਛੇੜਖਾਨੀ ਕੀਤੀ ਮੈਂ ਤੁਹਾਨੂੰ ਇਹ ਕਿਹਾ ਕਿ ਇਹ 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 ਜਿਹੜੀ ਜੇਕਰ ਅੱਜ ਜੁਡੀਸ਼ੀਅਲੀ ਚ ਬੈਠੇ ਲੋਕ ਕਾਨੂੰਨ ਦੇ ਰਖਵਾਲੇ ਲੋਕ ਇਹ ਜਹੀਆਂ ਟਿੱਪਣੀਆਂ ਕਰਨਗੇ ਤੇ ਭਾਈ ਦੂਸਰਿਆਂ ਨੂੰ ਤੇ ਬढ़ावा ਮਿਲੇਗਾ ਦੂਜਿਆਂ ਨੂੰ ਸ਼ੈਲਟਰ ਮਿਲੇਗਾ ਮੈਂ ਸਮਝਦਾ ਕਿ ਹਾਈ ਕੋਰਟ ਕੇਰਲਾ ਦੇ ਜੱਜ ਨੇ ਕੋਚੀ ਦੇ ਜੱਜ ਨੇ ਜਿਹੜੀ ਟਿੱਪਣੀ ਕੀਤੀ ਹੈ ਇਹ ਇਹ ਕਿਸੇ ਵੀ ਜਗ੍ਹਾ ਦੇ ਉੱਪਰ ਇਹ ਮੰਨਣੀ ਨਹੀਂ ਹੈ ਅਸੀਂ ਇਹਦੀ ਨਿਖੇਦੀ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਦੇਸ਼ ਦੀ ਪਾਰਲੀਮੈਂਟ ਨੂੰ ਤੇ ਦੇਸ਼ ਦੀ ਸੁਪਰੀਮ ਕੋਰਟ ਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਇਤਿਹਾਸ ਵਿੱਚ ਬੜਾ ਵੱਡਾ ਇੱਕ ਯੋਗਦਾਨ ਹੈ ਹਿਸ਼ਤ ਗੁਰੂ ਜਿਹੜੇ ਆ ਵਾਲਮੀਕੀ ਜੀ ਦੇ ਕਿੰਨੀ ਬਡੀ ਟਿੱਪਣੀ ਕਰਨ ਦੇ ਨਾਲ ਜਿਹੜਾ ਵਾਲਮੀਕ ਭਾਈਚਾਰਾ ਜਾਂ ਸਮੂਹ ਐਸਈਬੀਸੀ ਭਾਈਚਾਰਾ ਉਹਨਾਂ ਦੇ ਸਮੂਹ ਕਿੰਨਾ ਠੇਸ ਭਈ ਉਹਨਾਂ ਦੇ ਸੈਂਟੀਮੈਂਟ ਨੂੰ ਠੇਸ ਪਹੁੰਚੀ ਹੈ ਸਾਡੇ ਆਤਮ ਸਨਮਾਨ ਨੂੰ ਠੇਸ ਪਹੁੰਚੀ ਹੈ ਔਰ ਸਾਡੇ ਆਤਨ ਸਮਾਜ ਨੂੰ ਅੱਜ ਇਹ ਚੋਟ ਪਹਾਈ ਗਈ ਹੈ ਔਰ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਭਗਵਾਨ ਵਾਲਮੀਕ ਦੇ ਉੱਪਰ ਦੇਸ਼ ਦੀ ਵੱਡੇ ਕੁਰਸੀ ਤੇ ਬੈਠੇ ਹੋਏ ਜੱਜ ਜੜਿਆ ਉਹ ਦੇਸ਼ ਤੇ ਭਗਵਾਨ ਵਾਲਮੀਕ ਦੇ ਖਿਲਾਫ ਟਿੱਪਣੀ ਕਰੇ ਇਹ ਨਿੰਦਰੀਆਂ ਇਹ ਨਖੇਦੀ ਹੈ ਔਰ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਅਗਰ ਜਿਹੜਾ ਆ ਸੈਂਟਰ ਵੱਲੋਂ ਜੇ ਕੋਈ ਨਹੀਂ ਹੈ ਬਸ ਇਹ ਭਈ ਇਹ ਸਮਾਜ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਇਹ ਦੇਖ ਰਿਹਾ ਔਰ ਸਮਾਜ ਨੂੰ ਛੜਕਾਂ ਦੇ ਉੱਤਰ ਤੇ ਮਜਬੂਰ ਨਾ ਕਰੋ ਔਰ ਇਹ ਸਮਾਜ ਨੂੰ ਇਹ ਤੁਸੀਂ ਜੇ ਸ਼ਾਂਤ ਕਰਨਾ ਹੈ ਤੇ ਇਹ ਜੱਜ ਦੇ ਖਿਲਾਫ ਕਾਰਵਾਈ